ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦਾ ਮੌਸਮ ਦੀ, ਪਲੱਸ ਅਗਲੇ ਪੰਜ ਛੇ ਦਿਨ ਯਾਨੀ ਕਿ ਫਰਵਰੀ ਦੇ ਚਾਰ ਪੰਜ ਤਰੀਕਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ, ਤੇ ਮੀਂਹ ਦੇ ਆਸਾਰ ਕਿੰਨੇ ਕੁ ਬਣਦੇ ਲੱਗ ਰਹੇ ਆ ਇਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਪੌਣੇ ਸੱਤ ਦਾ ਟਾਈਮ ਹੋ ਰਿਹਾ ਤੇ ਤੀਹ ਜਨਵਰੀ ਦਾ ਦਿਨ ਲਗਭਗ ਆਖਰੀ ਪੜਾਅ ਪੂਰਾ ਕਰਕੇ ਆਪਣਾ ਲੰਘ ਚੁੱਕਿਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਇਸ ਵੇਲੇ ਲਗਭਗ ਮੌਸਮ ਸਾਫ਼ ਹੀ ਬਣਿਆ ਹੋਇਆ ਤੇ ਲਗਭਗ ਅੱਜ ਬਹੁਤੇ ਦਿਨਾਂ ਦੇ ਪਿਛਲੇ ਦਿਨਾਂ ਦੇ ਮੁਕਾਬਲੇ ਧੁੱਪਾਂ ਜਿਹੜੀਆਂ ਲੱਗ ਰਹੀਆਂ ਨੇ ਉਹ ਹੁਣ ਥੋੜ੍ਹੀ ਮੱਠੀ ਪੈਣੀ ਸ਼ੁਰੂ ਹੋ ਚੁੱਕੀ ਹੈ। ਅੱਜ ਟੁੱਟਵੇਂ ਤੌਰ 'ਤੇ ਬੱਦਲਵਾਈ ਦੁਪਹਿਰ ਤੱਕ ਜਿਹੜੀ ਆ ਉੱਪਰਲੇ ਪੱਧਰ 'ਤੇ ਪੰਜਾਬ ਦੇ ਗੁਜ਼ਰ ਰਹੀ ਸੀ, ਹਾਲਾਂਕਿ ਸ਼ਾਮ ਤੱਕ ਜਿਹੜੀ ਆ ਧੁੱਪ ਵੀ ਬਹੁਤ ਖੇਤਰਾਂ ਦੇ ਵਿੱਚ ਲੱਗੀ ਹੈ। ਜੇਕਰ ਧੁੰਦ ਵਾਲੇ ਪੱਖ ਤੋਂ ਦੇਖੀਏ ਜੀ, ਕੱਲ੍ਹ ਹਲਕੀ ਧੁੰਦ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਹਾਲਾਂਕਿ ਬਹੁਤੇ ਵੱਡੇ ਪੱਧਰ 'ਤੇ ਧੁੰਦ ਦੇ ਕੋਈ ਅਲਰਟ ਨਹੀਂ ਹੈ। ਕੁਛ ਖੇਤਰਾਂ ਦੇ ਵਿੱਚ ਹਲਕੀ ਜ਼ਮੀਨੀ ਧੁੰਦ ਵੇਖਣ ਨੂੰ ਜ਼ਰੂਰ ਮਿਲੇਗੀ, ਪਰ ਕੱਲ੍ਹ ਮੌਸਮ ਲਗਭਗ ਦੁਪਹਿਰ ਸ਼ਾਮ ਤੱਕ ਸਾਫ਼ ਹੀ ਰਹੇਗਾ। ਸੋ ਅੱਜ ਰਾਤ ਵੀ ਮੌਸਮ ਸਾਫ਼ ਹੈ। ਅਤੇ ਜੇਕਰ ਜ਼ਿਲ੍ਹਾਵਾਰ ਅੰਕੜੇ ਜਾਂ ਫਿਰ ਕਹਿ ਲਈਏ ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤਾਂ ਅੱਜ ਲੁਧਿਆਣੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਗੁਰਦਾਸਪੁਰ ਸਭ ਤੋਂ ਗਰਮ ਜ਼ਿਲ੍ਹਾ ਪਿਛਲੇ ਚੌਵੀ ਘੰਟਿਆਂ ਦੇ ਦਰਮਿਆਨ ਜਿਹੜਾ ਦਰਜ ਹੋਇਆ। ਸੋ ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਟੈਂਪਰੇਚਰ ਵੀਹ ਤੋਂ ਲੈ ਕੇ ਪੱਚੀ ਦੇ ਆਸ-ਪਾਸ ਚੱਲਦੇ ਪਏ ਨੇ ਦਿਨਾਂ ਦੇ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਜੇ ਇੱਕ ਸਿਸਟਮ ਲੱਗਦਾ ਜਾਪ ਰਿਹਾ ਜਿਹੜਾ ਕਿ ਇੱਕ ਤੋਂ ਲੈ ਕੇ ਪੰਜ ਫਰਵਰੀ ਦੇ ਵਿਚਕਾਰ ਲੱਗੇਗਾ, ਅਤੇ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਔਰ ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰ ਔਰ ਯੂਪੀ ਦੇ ਪੱਛਮੀ ਖੇਤਰ ਪਲੱਸ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ, ਜਿਹਦੇ ਨਾਲ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਆ ਦਰਜ ਹੋ ਸਕਦਾ। ਅਤੇ ਇੱਕ ਤੋਂ ਲੈ ਕੇ ਪੰਜ ਤਰੀਕ ਦੇ ਵਿਚਕਾਰ ਜਿਹੜਾ ਸਿਸਟਮ ਲੱਗਣਾ, ਇਹਦੇ ਜ਼ਿਲ੍ਹੇਵਾਰ ਅੰਕੜੇ ਤੁਹਾਡੇ ਨਾਲ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੇ ਆ ਸਾਂਝੇ ਕੀਤੇ ਜਾਣਗੇ। ਫਿਲਹਾਲ ਸਿਸਟਮ ਇੱਕ ਦੀ ਦੁਪਹਿਰ ਤੋਂ ਜਾਂ ਕਹਿ ਲਈਏ ਕਿ ਇਕੱਤੀ ਦੀ ਸ਼ਾਮ ਤੋਂ ਕੱਲ੍ਹ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ। ਇੱਕ ਨੂੰ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਦੋ, ਤਿੰਨ, ਚਾਰ, ਪੰਜ ਇਹਨਾਂ ਦਿਨਾਂ ਦੇ ਦਰਮਿਆਨ ਵੱਡੇ ਪੱਧਰ 'ਤੇ ਕਾਰਵਾਈਆਂ ਮੀਂਹਾਂ ਦੀਆਂ ਹੋ ਸਕਦੀਆਂ ਨੇ ਅਤੇ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਜੀ। ਸੋ ਇੱਕ ਨਜ਼ਰ ਤਾਜ਼ਾ ਜੋ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਦੇ ਉੱਤੇ ਲਾ ਲੈਂਦੇ ਹਾਂ। ਕੱਲ੍ਹ ਅਤੇ ਪਰਸੋਂ ਬੱਦਲਵਾਈ ਬਣ ਸਕਦੀ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਬਹੁਤੇ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲ ਬਣਨਗੇ, ਕਿਤੇ ਕਿਤੇ ਹਲਕੇ ਛਰਾਟੇ ਕਹਿ ਸਕਦੇ ਹਾਂ ਇੱਕ ਤਰੀਕ ਨੂੰ ਲੱਗ ਸਕਦੇ ਨੇ। ਅਤੇ ਦੋ, ਤਿੰਨ, ਚਾਰ, ਪੰਜ, ਛੇ ਇਹਨਾਂ ਦਿਨਾਂ ਦੇ ਦਰਮਿਆਨ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤੇ ਵੱਡੇ ਪੱਧਰ 'ਤੇ ਮੀਂਹ ਦੀਆਂ ਕਾਰਵਾਈਆਂ ਦਰਜ ਹੋਣਗੀਆਂ। ਉਹ ਦੋ, ਤਿੰਨ, ਚਾਰ ਨੂੰ ਹੋ ਸਕਦੀਆਂ ਨੇ ਜਾਂ ਫਿਰ ਤਿੰਨ, ਚਾਰ ਨੂੰ ਹੋ ਸਕਦੀਆਂ ਨੇ, ਇਹ ਕੁਦਰਤ ਦੇ ਹੱਥ ਵੱਸ ਆ। ਬਾਕੀ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਡੇ ਨਾਲ ਜ਼ਿਲ੍ਹਾਵਾਰ ਅੰਕੜੇ ਵੀ ਸਾਂਝੇ ਕਰ ਦਿਆਂਗੇ ਕਿ ਇਹ ਸਿਸਟਮ ਕਿੰਨੀਆਂ ਕੁ ਕਾਰਵਾਈਆਂ ਪਾ ਸਕਦਾ ਜੀ। ਫਿਲਹਾਲ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਮੀਂਹ ਦੇ ਸਪੈਲ ਜਿਹੜੇ ਆ ਲੱਗਦੇ ਵੇਖਣ ਨੂੰ ਮਿਲਣਗੇ ਅਤੇ ਇਹ ਸਿਸਟਮ ਇੱਕ ਵਾਰ ਫਿਰ ਤੋਂ ਠੰਡ ਦੀ ਜਿਹੜੀ ਹੈ ਕਹਿ ਸਕਦੇ ਹਾਂ ਵਾਪਸੀ ਕਰਵਾ ਸਕਦਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ। ਜੇਕਰ ਇੱਕ ਵਾਰ ਜ਼ਿਲ੍ਹਾਵਾਰ ਅੰਕੜੇ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ ਜਾਂਦੇ ਜਾਂਦੇ, ਤੇ ਸਕਰੀਨ 'ਤੇ ਦੇਖ ਸਕਦੇ ਹਾਂ ਨਕਸ਼ੇ ਦੇ ਵਿੱਚ ਜਿੱਥੇ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਹੈ। ਮਾਝਾ, ਦੁਆਬਾ, ਪੁਆਧ ਔਰ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਸ਼ਾਮ ਤੋਂ ਜਾਂ ਕਹਿ ਲਈਏ ਕੱਲ੍ਹ ਰਾਤ ਤੋਂ ਟੁੱਟਵੇਂ ਤੌਰ 'ਤੇ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ। ਧੰਨਵਾਦ।